ਪੰਜਾਬ ਵਿੱਚ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੀ ਤੇਜ਼ ਹਨੇਰੀ ਅਤੇ ਲੰਘੀ ਰਾਤ ਹੋਈ ਬਾਰਿਸ਼ ਕਰਕੇ ਕਣਕ ਦੀ ਫਸਲ ਦਾ ਵੱਡਾ ਨੁਕਸਾਨ ਹੋਇਆ ਹੈ, ਜਿਸ ਕਰਕੇ ਕਿਸਾਨਾਂ ਦੇ ਚਿਹਰੇ ਉਤਰ ਗਏ ਹਨ। ਪੀੜਤ ਕਿਸਾਨਾਂ ਨੇ ਸਰਕਾਰ ਕੋਲੋਂ ਉਹਨਾਂ ਦੇ ਫਸਲਾਂ ਦੇ ਹੋਏ ਨੁਕਸਾਨ ਦੇ ਬਦਲੇ ਮੁਆਵਜ਼ੇ ਦੀ ਮੰਗ ਕੀਤੀ ਹੈ। ਪਿਛਲੇ 3 ਦਿਨਾਂ ਤੋਂ ਲਗਾਤਾਰ ਚੱਲ ਰਹੀ ਹਨੇਰੀ ਅਤੇ ਲੰਘੀ ਰਾਤ ਹੋਈ ਬਾਰਿਸ਼ ਤੋਂ ਬਾਅਦ ਵੱਖ-ਵੱਖ ਹਿੱਸਿਆਂ 'ਚੋਂ ਫਸਲਾਂ ਦੇ ਖਰਾਬ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਫਾਜ਼ਿਲਕਾ ਦੇ ਪਿੰਡ ਰੂਪਨਗਰ ਦੀ, ਤਾਂ ਇੱਥੇ ਵੀ ਕਿਸਾਨਾਂ ਦੀ ਪੱਕ ਕੇ ਤਿਆਰ ਹੋ ਚੁੱਕੀ ਕਣਕ ਦੀ ਫਸਲ ਨੂੰ ਵੱਡਾ ਨੁਕਸਾਨ ਪਹੁੰਚਿਆ ਹੈ। ਕਿਸਾਨਾਂ ਨੇ ਇਸ ਮੌਕੇ ਕਿਹਾ ਹੈ ਕਿ ਕਰਜ਼ ਤੋਂ ਤੰਗ ਕਿਸਾਨ ਅੱਜ ਖੁਦਕੁਸ਼ੀਆਂ ਕਰਨ ਲਈ ਇਸੇ ਗੱਲ ਲਈ ਹੀ ਮਜਬੂਰ ਹਨ। ਉਹਨਾਂ ਦੱਸਿਆ ਹੈ ਕਿ ਕਣਕ ਦੀ ਫਸਲ ਜੋ ਕੱਟਣ ਦੇ ਲਾਇਕ ਸੀ, ਉਸ ਦਾ 50 ਤੋਂ ਲੈ ਕੇ 80% ਦੇ ਪਰਸੈਂਟ ਹੁਣ ਤੱਕ ਝਾੜ ਡਿੱਗ ਜਾਣ ਕਰਕੇ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦੇ ਨਹੀਂ ਬਲਕਿ ਪੂਰੇ ਇਲਾਕੇ ਦੀਆਂ ਫਸਲਾਂ ਨੂੰ ਵੀ ਵੱਡਾ ਨੁਕਸਾਨ ਪਹੁੰਚਿਆ ਹੈ। ਇਸ ਮੌਕੇ ਪੀੜਤ ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਫਸਲਾਂ ਦੇ ਹੋਏ ਨੁਕਸਾਨ ਦੀ ਗਿਰਦਾਵਰੀ ਕਰਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਨਾਮ ਹੈ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਜੀ, ਇਹ ਕਿੰਨਾ ਕੁ ਜਿਹੜੀ ਤੁਹਾਡੀ ਫਸਲ ਖਰਾਬ ਹੋਈ ਹੈ ਜਿਹੜਾ ਮੀਂਹ ਤੇ ਬਾਰਿਸ਼ ਨਾਲ?
ਪਹਿਲਾਂ ਤਾਂ ਤੁਸੀਂ ਕੁਝ ਦੇਖਿਆ ਜੀ, ਤੁਹਾਨੂੰ ਦਿਖਾਈ ਹੈ, ਇਹਦੇ 'ਚ ਤਾਂ ਬਿਲਕੁਲ ਖਤਮ ਹੀ ਹੈ, ਥੱਲੇ ਹੀ ਲੱਗੀ ਕਣਕ। ਜਿਹੜੀ ਫਸਲਾਂ ਖੜੀਆਂ ਹੈ, ਰੁਕ ਰੁਕ ਕੇ ਬਰਸਾਤ ਹੋ ਰਹੀ ਹੈ, ਝੱਖੜ ਨਾਲ ਹਨੇਰੀ ਆਈ ਹੈ, ਹਨੇਰੀ ਕਾਰਨ ਫਸਲਾਂ ਦੇ ਜਿਹੜੀ ਫਸਲ ਤਿਆਰ ਸੀ ਉਹ ਆਪਸ 'ਚ ਨਾਲ ਭਿੜ ਭਿੜ ਕੇ ਉਹਨਾਂ ਦੇ ਦਾਣੇ ਕਿਰ ਗਏ। ਹੁਣ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ, ਜ਼ਮੀਨ 'ਚ ਜ਼ਿਆਦਾ ਨਮੀ ਕਾਰਨ ਆਉਣ ਕਾਰਨ ਤੇ ਆਹ ਫਸਲ ਬਰਸਾਤ ਹੋ ਰਹੀ ਹੈ, ਝੱਖੜ ਝੁੱਖੜ ਹੋਰ ਆ ਗਿਆ ਤਾਂ ਮੁੱਦੀ ਵੀ ਪੈ ਜੂਗੀ, ਬਿਲਕੁਲ ਕੰਮ ਹੀ ਨਹੀਂ ਰਹਿਣਾ ਜਿਹੜੀ ਫਸਲ ਤਿਆਰ ਹੈ।
ਕਿੰਨਾ ਕੁ ਨੁਕਸਾਨ ਮੰਨਦੇ ਹੋ?
ਨੁਕਸਾਨ ਬਾਕੀ ਤਾਂ ਤੁਸੀਂ ਦੇਖਿਆ ਹੀ ਹੈ, ਇਹਦੇ 'ਚ ਤਾਂ ਇੱਧਰ 80% ਨੁਕਸਾਨ ਹੈ, ਇੱਧਰ 50% ਜਿਹੜੀ ਫਸਲਾਂ ਸੀ ਉਹਨਾਂ 'ਚ ਨੁਕਸਾਨ ਹੈ। ਬਹੁਤ ਤਕੜਾ ਝੱਖੜ ਸੀਗਾ।
ਤੁਹਾਡੇ ਪਿੰਡ ਦੇ ਵਿੱਚ ਕਿੰਨੇ ਏਕੜ ਕੁੱਲ ਜ਼ਮੀਨ ਹੋਏਗੀ ਔਰ ਕਿੰਨੇ ਕੁ ਕਿਸਾਨਾਂ ਦਾ ਨੁਕਸਾਨ ਹੋਇਆ?
ਮਤਲਬ ਲਗਭਗ ਟੋਟਲ ਕਿਸਾਨਾਂ ਦਾ ਨੁਕਸਾਨ ਹੋਇਆ ਜੀ। ਅਸੀਂ ਤਾਂ ਮੰਗ ਇਹੀ ਕਰਦੇ ਹਾਂ ਜੀ, ਜ਼ਿਮੀਂਦਾਰਾਂ ਕਨੀ ਥੋੜ੍ਹਾ ਦੇਖਿਆ ਜਾਵੇ, ਜ਼ਿਮੀਂਦਾਰਾਂ ਦੀ ਅੱਗੇ ਵੀ ਇੰਨੇ ਸਾਲ ਹੋ ਗਏ ਹਾਲਾਤ ਮਾੜੀ ਰਹੀ ਹੈ ਤੇ ਜ਼ਿਮੀਂਦਾਰ ਖੁਦਕਸ਼ੀਆਂ ਕਰ ਰਹੇ ਨੇ। ਤੇ ਅਸੀਂ ਤਾਂ ਚਾਹੁੰਦੇ ਹਾਂ ਮੌਕਾ ਦੇਖ ਕੇ ਪਟਵਾਰੀਆਂ ਨੂੰ, ਤਹਿਸੀਲਦਾਰ ਨੂੰ ਆਰਡਰ ਕੀਤਾ ਜਾਵੇ ਵੀ ਆ ਕੇ ਗਿਰਦਾਵਰੀਆਂ ਵਗੈਰਾ ਕਰਨ ਤੇ ਜ਼ਮੀਨ ਮੁਆਵਜ਼ਾ ਕੋਈ ਜ਼ਿਮੀਂਦਾਰਾਂ ਨੂੰ ਕੋਈ ਦਵਾਇਆ ਜਾਵੇ।
ਰਜਿੰਦਰ ਹੈ ਜੀ। ਨੁਕਸਾਨ ਵੀ ਬਹੁਤ ਹੋਇਆ ਹੈ। ਇਹ ਜਿਹੜੀ ਜਮਾਂ ਡਿੱਗੀ ਹੋਈ ਹਰੀ ਕਣਕ ਹੈ, ਇਹ ਤਾਂ ਖਤਮ ਹੀ ਹੋ ਗਈ ਜੀ, ਦਾਣੇ ਖਰਾਬ ਹੋ ਗਏ। ਜਿਹੜੀ ਸੁੱਕੀ ਜਮਾਂ ਕਣਕ ਵੱਢਣ ਵਾਲੀ ਸੀ ਇੱਕ ਦੋ ਦਿਨਾਂ 'ਚ, ਉਹਦਾ ਵੀ ਦਾਣੇ ਦੂਣੇ ਝੜ ਗਏ, ਨੁਕਸਾਨ ਬਹੁਤ ਜ਼ਿਆਦਾ ਹੈ।
ਪਿੰਡ 'ਚ ਕਿੰਨੇ ਕੁ ਏਕੜ ਜਿਹੜੀ ਫਸਲ ਖਰਾਬ ਹੋਈ ਹੈਗੀ ਤੁਹਾਡੇ ਪਿੰਡ 'ਚ?
ਏਕੜ ਦਾ ਤਾਂ ਨਹੀਂ ਪਤਾ, ਫਸਲਾਂ ਲਗਭਗ ਸਾਰੀਆਂ ਖਰਾਬ ਹੋ ਹੀ ਗਈਆਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਕੋਈ ਸਰਕਾਰ ਜੇ ਕੁਛ ਦੇਣਾ ਚਾਹੇ ਤਾਂ ਇਹ ਮੁਆਵਜ਼ਾ ਮੁਆਵਜ਼ਾ ਕੋਈ ਪਟਵਾਰੀ ਪਟੂਰੀ ਇਹ ਚੈੱਕ ਕਰਕੇ ਦੇਖੇ ਤਾਂ ਹਾਲਾਤ ਤਾਂ ਖਰਾਬ ਹੈ ਜੀ। ਪਹਿਲਾਂ ਵਾਲੇ ਕਰਜ਼ੇ ਵੀ ਮਾਫ ਕਰਨ ਦਾ ਸਰਕਾਰ ਕਹਿੰਦੀ ਸੀ, ਉਹਨਾਂ 'ਚੋਂ ਵੀ ਕੁਛ ਨਹੀਂ ਕੀਤਾ ਤੇ ਅੱਗੋਂ ਉੱਤੋਂ ਇਹ ਰੱਬ ਨੇ ਹੋਰ ਖਰਾਬ ਕਰਤਾ, ਉਹਦਾ ਵੀ ਕੁਛ ਕੋਈ ਹੋਵੇਗਾ ਤਾਂ ਅੱਗੇ ਦੀ ਪਤਾ ਲੱਗੇਗਾ ਕੀ ਹੋਵੇਗਾ।
ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।